Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਕਸਟੋਰਸ਼ਨ ਦੇ ਮਾਮਲਿਆਂ ਨਾਲ ਨਜਿੱਠਣ ਦੇ ਲਈ ਵਿਸ਼ੇਸ਼ ਟਾਸਕ ਫੋਰਸ ਕਰ ਰਹੀ ਹੈ ਕੰਮ, ਫੰਡਿੰਗ ਵੀ ਕਰਵਾਏਗੀ ਮੁਹੱਈਆ, ਬੀਸੀ ਦੀ ਪਬਲਿਕ ਸੇਫਟੀ ਮਿਨਿਸਟਰ ਨੇ ਦਿੱਤੀ ਜਾਣਕਾਰੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਲਈ ਫੈਡਰਲ ਫੰਡਿੰਗ ਦਾ ਕੀ ਹੋਏਗਾ ਭਵਿੱਖ, ਇਹ ਜਾਣਨ ਦੇ ਲਈ ਪ੍ਰੀਮੀਅਰ ਡੇਵਿਡ ਈਬੀ ਪਹੁੰਚੇ ਆਟਵਾ, ਪ੍ਰਧਾਨ ਮੰਤਰੀ ਦੇ ਨਾਲ ਹੋਏਗੀ ਮੁਲਾਕਾਤ। ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਪੁਆਇੰਟ ਦੋ ਪੰਜ ਦੀ ਕੀਤੀ ਗਈ ਕਟੌਤੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਕ ਹੋਰ ਕੱਟ ਲੱਗਣ ਦੀ ਸੰਭਾਵਨਾ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਕਸਟੋਰਸ਼ਨ ਦੇ ਮਾਮਲਿਆਂ ਦੇ ਵਿੱਚ ਪਿਛਲੇ ਸਮੇਂ ਦੌਰਾਨ ਕਾਫੀ ਵਾਧਾ ਹੋਇਆ, ਖਾਸ ਕਰ ਡੈਲਟਾ, ਸਰੀ ਅਤੇ ਐਬਸਫੋਰਡ ਦੇ ਵਿੱਚ ਸਾਊਥ ਏਸ਼ੀਅਨ ਬਿਜ਼ਨੈਸਸ ਨੂੰ ਨਿਸ਼ਾਨਾ ਬਣਾਉਣ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ, ਜਿਸ ਨੂੰ ਲੈ ਕੇ ਬੇਸ਼ੱਕ ਪੁਲਿਸ ਫੋਰਸਸ ਦੇ ਵੱਲੋਂ ਲਗਾਤਾਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਪਰ ਪ੍ਰੋਵਿੰਸ਼ੀਅਲ ਸਰਕਾਰ ਇਸ ਮਾਮਲੇ 'ਚ ਕੀ ਕਦਮ ਚੁੱਕ ਰਹੀ ਹੈ, ਇਸ ਬਾਰੇ ਬੀਸੀ ਦੀ ਪਬਲਿਕ ਸੇਫਟੀ ਮਿਨਿਸਟਰ ਅਤੇ ਆਰਸੀਐਮਪੀ ਅਧਿਕਾਰੀਆਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ, ਜਿਸ ਵਿੱਚ ਉਹਨਾਂ ਦੱਸਿਆ ਕਿ ਸਾਊਥ ਏਸ਼ੀਅਨ ਬਿਜ਼ਨਸਮੈਨਾਂ ਦੀ ਸੁਰੱਖਿਆ ਅਤੇ ਐਕਸਟੋਰਸ਼ਨ ਮਾਮਲਿਆਂ ਨੂੰ ਠੱਲ ਪਾਉਣ ਲਈ ਇੱਕ ਪ੍ਰੋਵਿੰਸ਼ੀਅਲ ਪੁਲਿਸ ਟਾਸਕ ਫੋਰਸ ਇਸ ਜਾਂਚ ਨੂੰ ਡੈਡੀਕੇਟ ਰਹੇਗੀ। ਸਰੀ ਦੇ ਵਿੱਚ ਹੁਣ ਤੱਕ ਐਕਸਟੋਰਸ਼ਨ ਦੇ ਪੰਤਾਲੀ ਮਾਮਲੇ ਸਾਹਮਣੇ ਆ ਚੁੱਕੇ ਨੇ, ਪਰ ਪ੍ਰੋਵਿੰਸ ਵਿੱਚ ਕੁੱਲ ਅਜਿਹੇ ਕਿੰਨੇ ਮਾਮਲੇ ਨੇ, ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ। ਪਬਲਿਕ ਸੇਫਟੀ ਮਿਨਿਸਟਰ ਨੇ ਦੱਸਿਆ ਕਿ ਲੋਅਰ ਮੇਨਲੈਂਡ ਆਰਸੀਐਮਪੀ ਡਿਟੈਚਮੈਂਟ ਤੋਂ ਦਸ, Combined Forces Special Enforcement Unit ਤੋਂ ਬਾਰਾਂ, ਸਰੀ ਪੁਲਿਸ ਸਰਵਿਸ ਤੋਂ ਦੋ, ਐਬਸਫੋਰਡ ਪੁਲਿਸ ਤੋਂ ਦੋ, ਡੈਲਟਾ ਪੁਲਿਸ ਤੋਂ ਇੱਕ ਅਤੇ ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਤੋਂ ਇੱਕ ਅਤੇ ਮੈਟਰੋ ਵੈਨਕੂਵਰ ਟ੍ਰਾਂਜ਼ਿਟ ਪੁਲਿਸ ਤੋਂ ਇੱਕ ਅਫਸਰ ਇਸ ਟਾਸਕ ਫੋਰਸ ਦੇ ਵਿੱਚ ਸ਼ਾਮਲ ਹੈ ਅਤੇ ਇਸ ਤੋਂ ਇਲਾਵਾ ਸਹਾਇਕ ਸਟਾਫ ਵੀ ਮੁਹੱਈਆ ਕਰਵਾਇਆ ਗਿਆ। ਸਰਕਾਰ ਵੱਲੋਂ ਗੈਂਗ ਹਿੰਸਾ ਐਕਸ਼ਨ ਫੰਡ ਦੇ ਰਾਹੀਂ ਦੋ ਲੱਖ ਡਾਲਰ ਦਿੱਤੇ ਗਏ ਨੇ ਅਤੇ ਅਵੇਅਰਨੈਸ ਕੈਂਪੇਨ ਫੈਲਾਉਣ ਦੇ ਲਈ ਵੀ ਇੱਕ ਲੱਖ ਡਾਲਰ ਮੁਹੱਈਆ ਕਰਵਾਇਆ ਗਿਆ, ਤਾਂ ਜੋ ਪ੍ਰੋਵਿੰਸ ਦੇ ਲੋਕ ਜੇਕਰ ਕਿਸੇ ਨੂੰ ਇਸ ਤਰ੍ਹਾਂ ਦਾ ਐਕਸਟੋਰਸ਼ਨ ਥ੍ਰੈਟ ਆਉਂਦਾ ਜਾਂ ਕਿਸੇ ਕੋਲੇ ਜਾਣਕਾਰੀ ਹੈ ਤਾਂ ਉਹ ਪੁਲਿਸ ਫੋਰਸਸ ਦੇ ਨਾਲ ਸਾਂਝੀ ਕਰ ਸਕੇ। ਸੋ ਪਿਛਲੇ ਲੰਮੇ ਸਮੇਂ ਤੋਂ ਸਰੀ, ਖਾਸ ਕਰ ਇਹਦੇ ਨਾਲ ਲੱਗਦੇ ਸ਼ਹਿਰਾਂ ਦੇ ਵਿੱਚ ਐਕਸਟੋਰਸ਼ਨ ਮਾਮਲਿਆਂ 'ਚ ਕਾਫੀ ਵਾਧਾ ਹੋਇਆ, ਪਰ ਹਾਲੇ ਤੱਕ ਉਸ ਤਰ੍ਹਾਂ ਦੀ ਕੋਈ ਵੱਡੀ ਗ੍ਰਿਫਤਾਰੀ ਸਾਹਮਣੇ ਨਹੀਂ ਆਈ ਹੈ। ਬੇਸ਼ੱਕ ਪੀਲ ਰੀਜਨ ਦੇ ਨਾਲ ਸੰਬੰਧਿਤ ਇੱਕ ਮਾਮਲੇ 'ਚ ਬੀਤੇ ਦਿਨ ਸਰੀ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਦੀ ਜਾਣਕਾਰੀ ਜ਼ਰੂਰ ਦਿੱਤੀ ਗਈ ਹੈ। ਸਿਟੀ ਆਫ ਸਰੀ ਦੇ ਵੱਲੋਂ ਵੀ ਐਕਸਟੋਰਸ਼ਨ ਦੇ ਮਾਮਲਿਆਂ ਦੇ ਨਾਲ ਨਜਿੱਠਣ ਦੇ ਲਈ ਹਰ ਕਦਮ ਚੁੱਕਣ ਦਾ ਭਰੋਸਾ ਦਿੱਤਾ ਗਿਆ, ਜਿਸ ਤਹਿਤ ਮੇਅਰ ਬ੍ਰਿੰਡਾ ਲੌਕ ਦੇ ਵੱਲੋਂ ਢਾਈ ਲੱਖ ਡਾਲਰ ਦੇ ਫੰਡ ਰੱਖਣ ਦੀ ਗੱਲ ਆਖੀ ਗਈ ਹੈ। ਉਹਨਾਂ ਕਿਹਾ ਸੀ ਕਿ ਜੋ ਵੀ ਵਿਅਕਤੀ ਐਕਸਟੋਰਸ਼ਨ ਨਾਲ ਸੰਬੰਧਿਤ ਮਾਮਲਿਆਂ ਦੀ ਪੁਖਤਾ ਜਾਣਕਾਰੀ ਮੁਹੱਈਆ ਕਰਵਾਏਗਾ ਅਤੇ ਉਹ ਕੇਸ ਅਦਾਲਤਾਂ 'ਚ ਸਜ਼ਾ ਤੱਕ ਪੁੱਜਦੇ ਨੇ, ਤਾਂ ਉਹ ਵਿਅਕਤੀ ਇਸ ਫੰਡਿੰਗ 'ਚੋਂ ਆਪਣਾ ਇਨਾਮ ਲੈਣ ਦਾ ਹੱਕਦਾਰ ਹੋਏਗਾ। ਦੂਜੇ ਪਾਸੇ ਸਰੀ ਪੁਲਿਸ ਚੀਫ ਨੋਮ ਲਿਪੰਸਕੀ ਇਹ ਆਖ ਚੁੱਕੇ ਨੇ ਕਿ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਜੀਟੀਏ ਦੇ ਮੁਕਾਬਲੇ ਐਕਸਟੋਰਸ਼ਨ ਦੇ ਮਾਮਲੇ ਕਾਫੀ ਦੇਰੀ ਦੇ ਨਾਲ ਸਾਹਮਣੇ ਆਏ ਨੇ। ਇਸ ਮਾਮਲੇ 'ਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਨਾਲੋਂ ਨਾਲ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਸੀ ਕਿ ਜੇਕਰ ਕਿਸੇ ਨੂੰ ਫਿਰੌਤੀ ਸੰਬੰਧੀ ਕੋਈ ਧਮਕੀ ਆਉਂਦੀ ਹੈ ਤਾਂ ਉਹ ਪੈਸੇ ਦੇਣ ਦੀ ਥਾਂ ਤੇ ਪੁਲਿਸ ਫੋਰਸਸ ਦੇ ਨਾਲ ਇਸ ਮਾਮਲੇ 'ਚ ਸੰਪਰਕ ਕਰੇ, ਕਿਉਂਕਿ ਜਿੱਥੇ ਅਜਿਹਾ ਮਾਮਲਾ ਸਾਹਮਣੇ ਆਉਂਦਾ, ਉੱਥੇ ਪੁਲਿਸ ਆਫੀਸਰਸ ਦੀ ਗਿਣਤੀ ਜ਼ਰੂਰ ਵਧਾਈ ਜਾਂਦੀ ਹੈ। ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ ਆਪਣੇ ਇੰਟਰਸਟ ਰੇਟ ਦੇ ਵਿੱਚ ਪੱਚੀ ਬੇਸਿਕ ਪੁਆਇੰਟਸ ਦੀ ਕਟੌਤੀ ਕੀਤੀ ਹੈ, ਜਿਸ ਨਾਲ ਹੁਣ ਇੰਟਰਸਟ ਰੇਟ ਦੋ ਪੁਆਇੰਟ ਪੰਜ ਪਰਸੈਂਟ ਦੇ ਬੈਂਚਮਾਰਕ ਦੇ ਉੱਪਰ ਆ ਗਏ ਨੇ। ਮਾਰਚ ਮਹੀਨੇ ਤੋਂ ਬਾਅਦ ਹੋਈ ਇਹ ਵਿਆਜ ਦਰਾਂ ਦੇ ਵਿੱਚ ਪਹਿਲੀ ਕਟੌਤੀ ਹੈ। ਬੈਂਕ ਦੇ ਗਵਰਨਰ ਟਿਫ ਮੈਕਲਮ ਨੇ ਦੱਸਿਆ ਕਿ ਇਸ ਸਮੇਂ ਕਮਜ਼ੋਰ ਪਈ ਜੌਬ ਮਾਰਕੀਟ, ਘਟ ਰਹੀ ਕੋਰ ਇਨਫਲੇਸ਼ਨ ਅਤੇ ਫੈਡਰਲ ਸਰਕਾਰ ਵੱਲੋਂ ਲਗਾਏ ਗਏ ਜਵਾਬੀ ਟੈਰਿਫ ਹਟਾਉਣ ਕਰਕੇ ਭਵਿੱਖ ਦੇ ਵਿੱਚ ਇਨਫਲੇਸ਼ਨ ਵਧਣ ਦਾ ਖਤਰਾ ਘਟ ਗਿਆ। ਉਹਨਾਂ ਕਿਹਾ ਕਿ ਹੁਣ ਵੀ ਕਾਫੀ ਅਨਿਸ਼ਚਿਤਤਾ ਮਜ਼ਬੂਤ ਹੈ, ਪਰ ਕਮਜ਼ੋਰ ਅਰਥ ਵਿਵਸਥਾ ਅਤੇ ਲੋ ਇਨਫਲੇਸ਼ਨ ਦੇ ਖਤਰੇ ਦੇ ਮੱਦੇਨਜ਼ਰ ਗਵਰਨਿੰਗ ਕੌਂਸਲ ਨੇ ਫੈਸਲਾ ਕੀਤਾ ਹੈ ਕਿ ਇੰਟਰਸਟ ਰੇਟ ਦੇ ਵਿੱਚ ਕੱਟ ਲਗਾਇਆ ਜਾਵੇ ਅਤੇ ਅੱਗੇ ਚੁਣੌਤੀਆਂ ਨੂੰ ਸੰਤੁਲਿਤ ਕਰਨ ਦੇ ਲਈ ਇਹ ਫੈਸਲਾ ਠੀਕ ਰਹੇਗਾ। ਗਵਰਨਰ ਮੈਕਲਮ ਨੇ ਕਿਹਾ ਕਿ ਜੁਲਾਈ ਤੋਂ ਬਾਅਦ ਕੈਨੇਡਾ ਦੀ ਅਰਥ ਵਿਵਸਥਾ ਵਿੱਚ ਕਈ ਅਹਿਮ ਤਬਦੀਲੀਆਂ ਆਈਆਂ ਨੇ, ਜਿਨ੍ਹਾਂ ਨੇ ਬੈਂਕ ਨੂੰ ਇਹ ਫੈਸਲਾ ਲੈਣ ਦੇ ਲਈ ਪ੍ਰੇਰਿਤ ਕੀਤਾ ਹੈ ਕਿ ਇੰਟਰਸਟ ਰੇਟ ਘਟਾਏ ਜਾਣ। ਸੈਕੰਡ ਕੁਆਟਰ ਦੇ ਵਿੱਚ ਜੀਡੀਪੀ ਸ਼ਰਿੰਕ ਹੋਈ ਹੈ, ਜਿਵੇਂ ਕਿ ਉਮੀਦ ਕੀਤੀ ਜਾ ਰਹੀ ਸੀ। ਅਮਰੀਕਾ ਵੱਲ ਐਕਸਪੋਰਟ ਘਟਿਆ ਹੈ, ਕਿਉਂਕਿ ਪਹਿਲਾਂ ਬਿਜ਼ਨਸਮੈਨਾਂ ਨੇ ਅਮਰੀਕੀ ਟੈਰਿਫ ਦੇ ਡਰ ਕਰਕੇ ਜ਼ਿਆਦਾ ਮਾਲ ਮੰਗਵਾ ਲਿਆ ਸੀ। ਇਸ ਦੇ ਨਾਲ ਹੀ ਇਨਵੈਸਟਮੈਂਟ ਦੇ ਵਿੱਚ ਵੀ ਕਮੀ ਆਈ ਹੈ। ਟੈਰਿਫਾਂ ਨੇ ਕੈਨੇਡਾ ਦੇ ਪ੍ਰਮੁੱਖ ਇੰਡਸਟਰੀ ਦੇ ਉੱਪਰ ਵੱਡਾ ਅਸਰ ਪਾਇਆ, ਖਾਸ ਕਰਕੇ ਆਟੋ, ਸਟੀਲ, ਐਲੂਮੀਨੀਅਮ ਇੰਡਸਟਰੀ ਦੇ ਉੱਪਰ ਇਸ ਦਾ ਅਸਰ ਨਜ਼ਰ ਆ ਰਿਹਾ ਹੈ। ਇਹਨਾਂ ਦੇ ਨਾਲ ਹੀ ਕਾਪਰ ਅਤੇ ਲੰਬਰ ਉੱਪਰ ਵਾਧੂ ਟੈਰਿਫ ਲਗਾਏ ਗਏ ਨੇ, ਜਿਸ ਕਾਰਨ ਇਸ ਇੰਡਸਟਰੀ ਦੇ ਵਿੱਚ ਵੀ ਸੁਸਤੀ ਹੈ। ਚੀਨ ਵੱਲੋਂ ਕੈਨੇਡੀਅਨ ਕੈਨੋਲਾ ਪ੍ਰੋਡਕਟਸ ਦੇ ਉੱਪਰ, ਮੀਟ ਦੇ ਉੱਪਰ ਟੈਰਿਫ ਲਗਾਏ ਗਏ ਨੇ, ਜੋ ਕਿ ਇਕਨੋਮੀ ਦੇ ਲਈ ਨੁਕਸਾਨਦਾਇਕ ਸਿੱਧ ਹੋ ਰਿਹਾ ਹੈ। ਪਿਛਲੇ ਦੋ ਮਹੀਨਿਆਂ ਦੇ ਵਿੱਚ ਜੌਬਸ ਬਹੁਤ ਘੱਟ ਪੈਦਾ ਹੋਈਆਂ ਨੇ, ਜਿਸ ਕਾਰਨ ਅਨਇੰਪਲੋਇਮੈਂਟ ਸੱਤ ਪੁਆਇੰਟ ਇੱਕ ਪਰਸੈਂਟ ਤੇ ਪਹੁੰਚ ਗਈ ਹੈ। ਮੈਕਲਮ ਨੇ ਕਿਹਾ ਕਿ ਟੈਰਿਫਾਂ ਨਾਲ ਪ੍ਰਭਾਵਿਤ ਸੈਕਟਰਾਂ ਦੇ ਵਿੱਚ ਕਾਫੀ ਨੌਕਰੀਆਂ ਗਈਆਂ ਨੇ ਅਤੇ ਹੋਰ ਇੰਡਸਟਰੀ ਦੇ ਲਈ ਵੀ ਨਵੇਂ ਵਰਕਰ ਹਾਇਰ ਕਰਨ ਤੋਂ ਝਿਜਕਣ ਵਾਲਾ ਸਥਿਤੀ ਬਣੀ ਹੋਈ ਹੈ, ਕਿਉਂਕਿ ਆਰਥਿਕ ਬੇਯਕੀਨੀ ਦੇ ਹਾਲਾਤ ਬਣੇ ਹੋਏ ਨੇ। ਉਹਨਾਂ ਇਹ ਵੀ ਲਿਖਿਆ ਹੈ ਕਿ ਹਾਲਾਂਕਿ ਸੈਕੰਡ ਕੁਆਟਰ ਦੇ ਵਿੱਚ ਕੰਜ਼ਿਊਮਰਸ ਦਾ ਖਰਚਾ ਉਮੀਦ ਤੋਂ ਵੱਧ ਹੈ, ਪਰ ਲੇਬਰ ਮਾਰਕੀਟ ਦੀ ਕਮਜ਼ੋਰੀ ਕਾਰਨ ਇਹ ਖਰਚਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਘਟ ਜਾਏਗਾ, ਕਿਉਂਕਿ ਬੈਂਕ ਆਫ ਕੈਨੇਡਾ ਦੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਆਪਣੇ ਇੰਟਰਸਟ ਰੇਟਸ ਨੂੰ ਹੋਲਡ ਰੱਖਿਆ ਗਿਆ ਸੀ ਅਤੇ ਹੁਣ ਜਦੋਂ ਇੱਕ ਕੱਟ ਲਗਾਇਆ ਗਿਆ ਤਾਂ ਇਸ ਦੇ ਬਾਅਦ ਮਾਹਰਾਂ ਦਾ ਮੰਨਣਾ ਹੈ ਕਿ ਇਸ ਸਾਲ ਦੇ ਵਿੱਚ ਬੈਂਕ ਦੇ ਵੱਲੋਂ ਇੰਟਰਸਟ ਰੇਟ 'ਚ ਪੁਆਇੰਟ ਦੋ ਪੰਜ ਦਾ ਇੱਕ ਕੱਟ ਹੋਰ ਲਗਾਇਆ ਜਾਏਗਾ। ਇਸ ਤੋਂ ਬਾਅਦ ਮਾਰਕੀਟ ਦੀ ਸਥਿਤੀ ਕੀ ਰਹਿੰਦੀ ਹੈ, ਉਸ ਹਿਸਾਬ ਦੇ ਨਾਲ ਬੈਂਕ ਆਫ ਕੈਨੇਡਾ ਦੇ ਵੱਲੋਂ ਫੈਸਲੇ ਲਏ ਜਾਣਗੇ। ਪਰ ਇਹ ਮੰਨਿਆ ਜਾ ਰਿਹਾ ਕਿ ਇੰਟਰਸਟ ਰੇਟ ਦੇ ਵਿੱਚ ਇਸ ਕੱਟ ਦੇ ਨਾਲ ਇਕਨੋਮੀ ਦੇ ਵਿੱਚ ਕੁਝ ਹਰਕਤ ਜ਼ਰੂਰ ਨਜ਼ਰ ਆਏਗੀ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਗੰਭੀਰ ਸੁਸਤੀ ਦਾ ਸਾਹਮਣਾ ਕਰ ਰਹੀ ਹੈ, ਜਿਸ ਦੇ ਨਾਲ ਜੀਡੀਪੀ ਵੀ ਸ਼ਰਿੰਕ ਹੋਈ ਸੀ। ਫੈਡਰਲ ਸਰਕਾਰ ਦੇ ਵੱਲੋਂ ਕੈਨੇਡਾ ਨੂੰ ਆਪਣੇ ਪੈਰਾਂ ਉੱਪਰ ਖੜੇ ਕਰਨ ਦੇ ਲਈ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤੇਜ਼ੀ ਦੇ ਨਾਲ ਪੂਰਾ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ, ਜਿਸ ਵਿੱਚ ਬਿੱਲ ਸੀ ਪੰਜ ਦਾ ਜ਼ਿਕਰ ਬਹੁਤ ਵਾਰ ਹੋਇਆ, ਜਿਸ ਤਹਿਤ ਫੈਡਰਲ ਸਰਕਾਰ ਬਹੁਤ ਸਾਰੇ ਬੈਰੀਅਰਸ ਹਟਾ ਕੇ ਪ੍ਰੋਜੈਕਟਾਂ ਨੂੰ ਜਲਦੀ ਮਨਜ਼ੂਰੀ ਦੇਣ ਦੇ ਲਈ ਕਦਮ ਅੱਗੇ ਵਧਾਉਣ ਦਾ ਦਾਅਵਾ ਕਰ ਰਹੀ ਹੈ। ਬੇਸ਼ੱਕ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਸ ਸੰਬੰਧੀ ਪਹਿਲੀ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੀ ਸੂਚੀ ਵੀ ਜਾਰੀ ਕੀਤੀ ਗਈ ਹੈ, ਜਿਨ੍ਹਾਂ ਨੂੰ ਕਿ ਤਰਜੀਹੀ ਤੌਰ ਤੇ ਕੰਮਕਾਜ ਸ਼ੁਰੂ ਕਰਵਾ ਕੇ ਜਲਦੀ ਤੋਂ ਜਲਦੀ ਮੁਕੰਮਲ ਕੀਤਾ ਜਾਏਗਾ। ਨਾਲੋਂ ਨਾਲ ਸਰਕਾਰ ਅਤੇ ਪ੍ਰਾਈਮ ਮਿਨਿਸਟਰ ਨੇ ਇਹ ਵੀ ਗੱਲ ਆਖੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪ੍ਰੋਜੈਕਟ ਵੀ ਇਸ ਲਿਸਟ ਦੇ ਵਿੱਚ ਐਡ ਕੀਤੇ ਜਾਣਗੇ, ਤਾਂ ਜੋ ਕੈਨੇਡਾ ਦੀ ਇਕਨੋਮੀ ਦੇ ਵਿੱਚ ਇਨਫਰਾਸਟ੍ਰਕਚਰ ਮਜ਼ਬੂਤ ਹੋ ਸਕੇ, ਜੌਬਸ ਪੈਦਾ ਹੋ ਸਕਣ ਅਤੇ ਟ੍ਰੇਡ ਨੂੰ ਡਿਵਰਸੀਫਾਈ ਕੀਤਾ ਜਾ ਸਕੇ। ਪਰ ਫੈਡਰਲ ਪ੍ਰੋਜੈਕਟਾਂ ਦੇ ਵਿੱਚੋਂ ਕਿਸ ਪ੍ਰੋਵਿੰਸ ਨੂੰ ਕੀ ਮਿਲੇਗਾ, ਇਸ ਬਾਰੇ ਖਿੱਚੋਤਾਣ ਵੀ ਲਗਾਤਾਰ ਜਾਰੀ ਹੈ, ਕਿਉਂਕਿ ਸਾਰੀਆਂ ਪ੍ਰੋਵਿੰਸਾਂ ਚਾਹੁੰਦੀਆਂ ਨੇ ਕਿ ਜੋ ਪ੍ਰੋਜੈਕਟ ਅਧੂਰੇ ਨੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਫੈਡਰਲ ਸਰਕਾਰ ਜਲਦੀ ਤੋਂ ਜਲਦੀ ਫੰਡਿੰਗ ਮੁਹੱਈਆ ਕਰਵਾਵੇ। ਇਸੇ ਤਹਿਤ ਹੀ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਪ੍ਰੋਵਿੰਸ 'ਚ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਲਈ ਫੈਡਰਲ ਇਨਵੈਸਟਮੈਂਟ ਵਧਾਉਣ ਵਾਸਤੇ ਲੌਬਿੰਗ ਕਰਨ ਦੇ ਲਈ ਆਟਵਾ ਪਹੁੰਚੇ ਹੋਏ ਨੇ। ਪ੍ਰੀਮੀਅਰ ਭਲਕੇ ਤੱਕ ਆਟਵਾ ਦੇ ਵਿੱਚ ਰਹਿਣਗੇ, ਜਿਸ ਵਿੱਚ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੁਲਾਕਾਤ ਵੀ ਕੀਤੀ ਜਾਣੀ ਹੈ, ਤਾਂ ਜੋ B C ਦੇ ਆਰਥਿਕ ਵਿਕਾਸ ਲਈ ਮਦਦ ਮਿਲ ਸਕੇ। ਈਬੀ ਨੇ ਕਿਹਾ ਕਿ ਪ੍ਰੋਵਿੰਸ਼ੀਅਲ ਸਰਕਾਰ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਲਈ ਆਟਵਾ ਵੱਲੋਂ ਕੀ ਸਹਾਇਤਾ ਕੀਤੀ ਜਾਏਗੀ, ਇਸ ਬਾਰੇ ਜਾਣਕਾਰੀ ਹਾਸਲ ਕਰਨਾ ਚਾਹੁੰਦੀ ਹੈ, ਕਿਉਂਕਿ ਫੈਡਰਲ ਸਰਕਾਰ ਵੱਲੋਂ ਮੇਜਰ ਪ੍ਰੋਜੈਕਟਾਂ ਦੀ ਜੋ ਪਹਿਲੀ ਲਿਸਟ ਜਾਰੀ ਕੀਤੀ ਗਈ ਹੈ, ਉਸ ਵਿੱਚ ਐਲ ਐਨ ਜੀ ਕੈਨੇਡਾ ਦਾ ਸੈਕੰਡ ਫੇਜ਼ ਸ਼ੁਰੂ ਕਰਨਾ ਅਤੇ ਰੈੱਡ ਕ੍ਰੀਕ ਮਾਈਨ ਦਾ ਐਕਸਪੈਂਸ਼ਨ ਸ਼ਾਮਲ ਹੈ। ਈਬੀ ਨੇ ਕਿਹਾ ਕਿ ਨੈਸ਼ਨਲ ਬਿਲਡਿੰਗ ਦੇ ਫੈਡਰਲ ਪ੍ਰੋਜੈਕਟਾਂ ਚੋਂ ਚਾਲੀ ਪਰਸੈਂਟ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਥਿਤ ਨੇ ਅਤੇ ਇਸ ਮੀਟਿੰਗ ਦੌਰਾਨ ਉਹਨਾਂ ਪ੍ਰੋਜੈਕਟਾਂ ਬਾਰੇ ਗੱਲਬਾਤ ਕੀਤੀ ਜਾਏਗੀ ਜਿਨ੍ਹਾਂ ਲਈ ਅਗਲੇ ਫੇਜ਼ ਦੇ ਵਿੱਚ ਫੰਡ ਮੁਹੱਈਆ ਕਰਵਾਏ ਜਾਣੇ ਨੇ ਅਤੇ ਪ੍ਰੋਵਿੰਸ਼ੀਅਲ ਸਰਕਾਰ ਦੀ ਇਹ ਕੋਸ਼ਿਸ਼ ਰਹੇਗੀ ਕਿ ਲੌਬਿੰਗ ਦੇ ਜ਼ਰੀਏ ਇਹਨਾਂ ਪ੍ਰੋਜੈਕਟਾਂ ਦੇ ਲਈ ਜਲਦੀ ਤੋਂ ਜਲਦੀ ਫੰਡ ਮਿਲ ਸਕਣ। ਕਾਬਲੇ ਗੌਰ ਹੈ ਕਿ ਜਦੋਂ ਲੰਘੇ ਹਫ਼ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੀ ਪਹਿਲੀ ਸੂਚੀ ਜਾਰੀ ਕੀਤੀ ਗਈ ਸੀ, ਤਾਂ ਉਸ ਸਮੇਂ B C ਦੇ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਇਸ ਉੱਪਰ ਨਿਰਾਸ਼ਾ ਜ਼ਾਹਰ ਕੀਤੀ ਗਈ ਸੀ, ਜਿਨ੍ਹਾਂ ਆਖਿਆ ਸੀ ਕਿ ਜਿੰਨੇ ਪੋਟੈਂਸ਼ੀਅਲ ਅਤੇ ਪ੍ਰੋਜੈਕਟ B C ਦੇ ਵਿੱਚ ਪੈਂਡਿੰਗ ਨੇ, ਉਸ ਵਿੱਚ ਤਿਣਕੇ ਦੇ ਬਰਾਬਰ ਹੈ। ਜਿਨ੍ਹਾਂ ਕਿਹਾ ਸੀ ਕਿ ਮਾਡਰਨ ਕੈਨੇਡਾ ਦੇ ਵਿੱਚ B C ਇਸ ਦਾ ਆਰਥਿਕ ਇੰਜਣ ਬਣ ਸਕਦਾ ਹੈ, ਕਿਉਂਕਿ ਸੂਬੇ ਦੇ ਕੋਲੇ ਨੈਚੁਰਲ ਰਿਸੋਰਸਸ ਦੇ ਭਰਮਾਰ ਨੇ, ਪਰ ਇਹਨਾਂ ਪ੍ਰੋਜੈਕਟਾਂ ਨੂੰ ਪੂਰਾ ਕਰਨ ਤੋਂ ਬਾਅਦ ਹੀ ਇਸ ਵਿੱਚ ਅੱਗੇ ਕਦਮ ਵਧਾਏ ਜਾ ਸਕਦੇ ਨੇ, ਜਿਸ ਲਈ ਫੈਡਰਲ ਸਰਕਾਰ ਨੂੰ ਜਲਦੀ ਤੋਂ ਜਲਦੀ ਸਾਰੇ ਪ੍ਰੋਜੈਕਟ ਸ਼ੁਰੂ ਕਰਨੇ ਚਾਹੀਦੇ ਨੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਪੱਤਰ ਲਿਖ ਕੇ ਚਾਈਨੀਜ਼ ਇਲੈਕਟ੍ਰਿਕ ਵਹੀਕਲਸ ਉੱਪਰ ਸੌ ਪਰਸੈਂਟ ਟੈਰਿਫ ਨੂੰ ਜਾਰੀ ਰੱਖਣ ਦੀ ਮੰਗ ਕੀਤੀ ਹੈ। ਫੋਰਡ ਨੇ ਕਿਹਾ ਕਿ ਜੇਕਰ ਆਟਵਾ ਟੈਰਿਫ ਘਟਾਉਂਦਾ ਹੈ ਤਾਂ ਓਨਟਾਰੀਓ ਦੇ ਵਿੱਚ ਇੱਕ ਲੱਖ ਸਤਵੰਜਾ ਹਜ਼ਾਰ ਨੌਕਰੀਆਂ ਸਿੱਧੇ ਰੂਪ ਦੇ ਵਿੱਚ ਜਾਣਗੀਆਂ। ਕੈਨੇਡੀਅਨ ਆਟੋ ਇੰਡਸਟਰੀ ਨੂੰ ਬਚਾਉਣ ਦੇ ਲਈ ਜ਼ਰੂਰੀ ਹੈ ਕਿ ਚਾਈਨੀਜ਼ ਇਲੈਕਟ੍ਰਿਕ ਵਹੀਕਲਸ ਦੇ ਉੱਪਰ ਸੌ ਪਰਸੈਂਟ ਟੈਰਿਫਸ ਨੂੰ ਜਾਰੀ ਰੱਖਿਆ ਜਾਵੇ। ਨੈਨੋਜ਼ ਦੇ ਵੱਲੋਂ ਇਸ ਸੰਬੰਧੀ ਇੱਕ ਰਿਸਰਚ ਵੀ ਕਰਵਾਈ ਗਈ, ਜਿਸ ਵਿੱਚ ਪਾਇਆ ਗਿਆ ਹੈ ਕਿ ਬਾਹਠ ਫੀਸਦੀ ਕੈਨੇਡੀਅਨ ਟੈਰਿਫ ਹਟਾਉਣ ਦਾ ਸਮਰਥਨ ਕਰਦੇ ਨੇ ਤੇ ਉਹਨਾਂ ਦਾ ਮੰਨਣਾ ਹੈ ਕਿ ਇਸ ਕਦਮ ਦੇ ਨਾਲ ਚੀਨ ਵੀ ਕੈਨੋਲਾ ਪ੍ਰੋਡਕਟਸ ਦੇ ਉੱਪਰ ਟੈਰਿਫ ਘੱਟ ਕਰੇਗਾ। ਸਟੈਟਿਸਟਿਕ ਕੈਨੇਡਾ ਦੇ ਅਨੁਸਾਰ ਉਨਤਾਲੀ ਪੁਆਇੰਟ ਦੋ ਪ੍ਰਤੀਸ਼ਤ ਈਵੀ ਸੇਲਜ਼ ਇਸ ਸਮੇਂ ਕੈਨੇਡਾ ਦੇ ਵਿੱਚ ਚਿੰਤਾ ਪੈਦਾ ਕਰ ਰਹੀਆਂ ਨੇ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਜੋ ਟੀਚੇ ਰੱਖੇ ਗਏ ਨੇ ਉਸ ਦੇ ਮੁਕਾਬਲੇ ਇਹ ਬਹੁਤ ਘੱਟ ਹੈ, ਜਿਸ ਕਾਰਨ ਆਟਵਾ ਉੱਪਰ ਹੁਣ ਰਸਤਾ ਬਦਲਣ ਦੇ ਲਈ ਵੀ ਦਬਾਅ ਪੈ ਰਿਹਾ ਤਾਂ ਜੋ ਲੋਕਾਂ ਨੂੰ ਇਲੈਕਟ੍ਰਿਕ ਵਹੀਕਲਸ ਦੇ ਵੱਲ ਆਕਰਸ਼ਿਤ ਕੀਤਾ ਜਾ ਸਕੇ। ਇਹ ਚਰਚਾ ਉਸ ਸਮੇਂ ਚੱਲੀ ਸੀ ਜਦੋਂ ਐਗਰੀਕਲਚਰ ਮਿਨਿਸਟਰ ਹੀਥ ਮੈਕਡੋਨਲਡ ਨੇ ਕਿਹਾ ਸੀ ਕਿ ਚਾਈਨੀਜ਼ ਈਵੀਜ਼ ਉੱਪਰ ਟੈਫ ਟੈਰਿਫ ਘੱਟ ਕਰਨ ਦੇ ਲਈ ਫੈਡਰਲ ਸਰਕਾਰ ਦੇ ਵੱਲੋਂ ਵਿਚਾਰ ਕੀਤਾ ਜਾ ਸਕਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਦੇ ਵੱਲੋਂ ਕੈਨੋਲਾ ਪ੍ਰੋਡਕਟਸ ਦੇ ਉੱਪਰ ਚੀਨ ਵੱਲੋਂ ਛਿਹੱਤਰ ਪਰਸੈਂਟ ਟੈਰਿਫ ਲਗਾਉਣ ਤੋਂ ਬਾਅਦ ਇਹ ਮੰਗ ਕੀਤੀ ਗਈ ਸੀ ਕਿ ਫੈਡਰਲ ਸਰਕਾਰ ਨੂੰ ਚਾਈਨੀਜ਼ ਈਵੀਜ਼ ਦੇ ਉੱਪਰ ਟੈਰਿਫ ਘੱਟ ਕਰਨਾ ਚਾਹੀਦਾ ਜਾਂ ਇਸ ਨੂੰ ਹਟਾ ਦੇਣਾ ਚਾਹੀਦਾ। ਇਸ ਦੇ ਬਾਅਦ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਵੀ ਇਸ ਦਾ ਲਗਭਗ ਸਮਰਥਨ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਅਮਰੀਕਾ ਅਤੇ ਚਾਈਨਾ ਦੇ ਨਾਲ ਕੈਨੇਡਾ ਨੂੰ ਵੱਖਰੇ ਰਸਤਿਆਂ ਦੇ ਉੱਪਰ ਟ੍ਰੇਡ ਡੀਲਸ ਕਰਨੀਆਂ ਚਾਹੀਦੀਆਂ ਨੇ ਅਤੇ ਦੋਵੇਂ ਪਾਸੇ ਰਿਲੇਸ਼ਨ ਮੇਨਟੇਨ ਹੋਣੇ ਚਾਹੀਦੇ ਨੇ, ਕਿਉਂਕਿ ਦੋਵੇਂ ਵੱਡੀਆਂ ਇਕਨੋਮੀਆਂ ਨੇ ਤੇ ਕੈਨੇਡਾ ਦੇ ਲਈ ਵੱਡੇ ਭਾਈਵਾਲ ਨੇ, ਕਿਉਂਕਿ ਕੈਨੇਡੀਅਨ ਕੈਨੋਲਾ ਪ੍ਰੋਡਕਟਸ ਦਾ ਅਮਰੀਕਾ ਤੋਂ ਬਾਅਦ ਸਭ ਤੋਂ ਵੱਡਾ ਇੰਪੋਰਟਰ ਚਾਈਨਾ ਗਾ ਤੇ ਉਸ ਦੇ ਵੱਲੋਂ ਟੈਰਿਫ ਲਗਾਉਣ ਤੋਂ ਬਾਅਦ ਕੈਨੋਲਾ ਦੇ ਪ੍ਰਾਈਸ ਘੱਟ ਹੋਏ ਨੇ ਤੇ ਇੰਡਸਟਰੀ ਪ੍ਰਭਾਵਿਤ ਹੋਈ ਹੈ। ਬੀਤੇ ਦਿਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਸੀ, ਜਿਸ ਵਿੱਚ ਫੈਡਰਲ ਮਿਨਿਸਟਰਸ ਵੀ ਮੌਜੂਦ ਸਨ ਅਤੇ ਭਲਕੇ ਪ੍ਰਧਾਨ ਮੰਤਰੀ ਦੇ ਵੱਲੋਂ ਮੈਕਸੀਕੋ ਦੇ ਲਈ ਰਵਾਨਾ ਹੋ ਕੇ ਉੱਥੇ ਵੀ ਟ੍ਰੇਡ ਸੰਬੰਧੀ ਨੈਗੋਸ਼ੀਏਸ਼ਨਸ ਕੀਤੀਆਂ ਜਾਣੀਆਂ ਨੇ, ਕਿਉਂਕਿ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਹਾਲ ਹੀ ਦੇ ਵਿੱਚ ਚਾਈਨਾ ਵਿਜ਼ਿਟ ਕਰਕੇ ਵਾਪਸ ਆਏ ਨੇ, ਜਿੱਥੇ ਕਿ ਉਹਨਾਂ ਕੈਨੋਲਾ ਦੇ ਉੱਪਰ ਲੱਗੇ ਹੋਏ ਟੈਰਿਫਸ ਦਾ ਹੱਲ ਕੱਢਣ ਦੇ ਲਈ ਗੱਲਬਾਤ ਕੀਤੀ ਸੀ ਅਤੇ ਉਹ ਲੰਮੇ ਸਮੇਂ ਤੋਂ ਇਹ ਮੰਗ ਵੀ ਕਰ ਰਹੇ ਨੇ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਨੂੰ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਮੁਲਾਕਾਤ ਕਰਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ। ਕੈਨੇਡਾ ਰੈਵਨਿਊ ਏਜੰਸੀ ਦੇ ਵਰਕਰਾਂ ਦੀ ਯੂਨੀਅਨ ਵੱਲੋਂ ਆਨਲਾਈਨ ਕੈਂਪੇਨ ਦਾ ਸੈਕੰਡ ਫੇਜ਼ ਸ਼ੁਰੂ ਕੀਤਾ ਗਿਆ, ਜਿਸ ਵਿੱਚ ਸਟਾਫ 'ਚ ਕਟੌਤੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਟੈਕਸੇਸ਼ਨ ਇੰਪਲਾਈਜ਼ ਯੂਨੀਅਨ ਦੇ ਨੈਸ਼ਨਲ ਪ੍ਰੈਜ਼ੀਡੈਂਟ ਮਾਰਜ ਬਰਾਇਰ ਨੇ ਕਿਹਾ ਕਿ C R A ਨੇ ਦੋ ਹਜ਼ਾਰ ਚੌਵੀ ਤੋਂ ਹੁਣ ਤੱਕ ਲਗਭਗ ਦਸ ਹਜ਼ਾਰ ਜੌਬਸ ਕੱਟ ਕੀਤੀਆਂ ਨੇ, ਜਿਸ ਕਾਰਨ ਸਰਵਿਸਿਜ਼ ਤੇ ਸਿੱਧਾ ਅਸਰ ਪੈ ਰਿਹਾ ਹੈ। ਜਿਨ੍ਹਾਂ ਕਿਹਾ ਕਿ ਸ਼ੁੱਕਰਵਾਰ ਨੂੰ ਪ੍ਰਧਾਨ ਮੰਤਰੀ ਆਫਿਸ ਦੇ ਬਾਹਰ ਪ੍ਰੋਟੈਸਟ ਕੀਤਾ ਜਾਏਗਾ, ਜਿਸ ਵਿੱਚ ਮੰਗ ਕੀਤੀ ਜਾਏਗੀ ਕਿ C R A ਵਿੱਚ ਸਰਕਾਰ ਦੁਬਾਰਾ ਇਨਵੈਸਟ ਕਰੇ ਅਤੇ ਪੋਸਟਾਂ ਭਰੀਆਂ ਜਾਣ। ਯੂਨੀਅਨ ਨੇ ਕੈਨੇਡਾ ਔਨ ਹੋਲਡ ਮੁਹਿੰਮ ਚਲਾਈ ਹੈ, ਜਿਸ ਦੇ ਪਹਿਲੇ ਫੇਜ਼ ਦੇ ਵਿੱਚ ਤੇਤੀ ਸੌ ਕਾਲ ਸੈਂਟਰ ਦੇ ਕਰਮਚਾਰੀਆਂ ਨੂੰ ਜੌਬ ਕੱਟ ਦੀ ਨਿੰਦਿਆ ਕੀਤੀ ਗਈ ਅਤੇ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਕਿ ਉਹ ਆਪਣੇ ਮੈਂਬਰ ਆਫ ਪਾਰਲੀਮੈਂਟਸ ਤੱਕ ਇਹ ਮਸਲਾ ਪਹੁੰਚਾਉਣ ਕਿ ਸਰਵਿਸ ਕੈਨੇਡਾ ਦੇ ਕਾਲ ਸੈਂਟਰਸ ਦੇ ਵਿੱਚੋਂ ਜੋ ਇਹ ਵਰਕਰਸ ਦੀ ਕਟੌਤੀ ਕੀਤੀ ਜਾ ਰਹੀ ਹੈ, ਇਸ ਨਾਲ ਉਹਨਾਂ ਨੂੰ ਲੰਮੇ ਵੇਟ ਟਾਈਮ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਨਾਲੋਂ ਨਾਲ ਬਹੁਤ ਸਾਰੀਆਂ ਕਾਲਸ ਡ੍ਰੌਪ ਵੀ ਹੋ ਰਹੀਆਂ ਨੇ। ਦੂਜੇ ਪਾਸੇ ਕੈਨੇਡਾ ਰੈਵਨਿਊ ਏਜੰਸੀ ਨੇ ਕਿਹਾ ਸੀ ਕਿ ਉਹ ਲਗਭਗ ਕੁਝ ਮੁਲਾਜ਼ਮਾਂ ਨੂੰ, ਜਿਸ ਵਿੱਚ ਸਾਢੇ ਅੱਠ ਸੌ ਦਾ ਨੰਬਰ ਹੈ, ਉਹਨਾਂ ਵਰਕਰਾਂ ਦਾ ਕੰਟਰੈਕਟ ਅੱਗੇ ਵਧਾਉਣ ਦੀ ਪੇਸ਼ਕਸ਼ ਵੀ ਕਰ ਰਿਹਾ ਹੈ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਨੇ C R A ਦੇ ਵਿੱਚ ਕਾਲ ਵੇਟਿੰਗ ਦਾ ਹੱਲ ਕਰਨ ਦੇ ਲਈ ਸੌ ਦਿਨਾਂ ਦਾ ਸਮਾਂ ਤੈਅ ਕੀਤਾ ਸੀ, ਪਰ ਨਾਲੋਂ ਨਾਲ ਫੈਡਰਲ ਸਰਕਾਰ ਦਾ ਪਬਲਿਕ ਸਰਵਿਸ ਦੇ ਵਿੱਚ ਖਰਚਾ ਘਟਾਉਣ ਦੀ ਵੀ ਯੋਜਨਾ ਹੈ, ਜਿਸ ਨੂੰ ਲੈ ਕੇ C R A ਅਤੇ ਬਾਕੀ ਫੈਡਰਲ EMPLOYEES ਚਿੰਤਤ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ C R A ਦੇ ਵਿੱਚ ਹੋਰ ਕਟੌਤੀ ਕੀਤੀ ਗਈ ਤਾਂ ਸਰਵਿਸਿਜ਼ ਦਾ ਹੋਰ ਵੀ ਬੁਰਾ ਹਾਲ ਹੋਏਗਾ। ਪਰ ਦੂਜੇ ਪਾਸੇ ਇਹ ਚਰਚਾ ਵੀ ਚੱਲ ਰਹੀ ਹੈ ਕਿ ਫੈਡਰਲ ਸਰਕਾਰ ਟੈਕਨੋਲੋਜੀ ਦੇ ਜ਼ਰੀਏ ਵਰਕਰਸ ਦੇ ਉੱਪਰ ਘੱਟ ਡਿਪੈਂਡ ਹੋਣ ਦੀ ਯੋਜਨਾ ਬਣਾ ਰਹੀ ਹੈ, ਤਾਂ ਕਿ ਘੱਟ ਵਰਕਫੋਰਸ ਦੇ ਨਾਲ ਟੈਕਨੋਲੋਜੀ ਰਾਹੀਂ ਬਿਹਤਰ ਸਰਵਿਸਿਜ਼ ਕੈਨੇਡੀਅਨਸ ਨੂੰ ਮੁਹੱਈਆ ਕਰਵਾਈਆਂ ਜਾ ਸਕਣ। ਇਸ ਦੇ ਨਾਲ ਪਬਲਿਕ ਸਰਵਿਸ ਦੇ ਵਿੱਚ ਸਰਕਾਰ ਦਾ ਖਰਚਾ ਵੀ ਘਟੇਗਾ ਤੇ ਸਰਵਿਸਿਜ਼ ਵੀ ਬਿਹਤਰ ਹੋਣਗੀਆਂ। ਪਰ ਦੂਜੇ ਪਾਸੇ C R A ਦੀ ਯੂਨੀਅਨ ਸਪਸ਼ਟ ਕਰ ਚੁੱਕੀ ਹੈ ਕਿ ਸਰਕਾਰ ਵਰਕਰਸ ਦੇ ਪੱਧਰ ਨੂੰ ਕੋਵਿਡ ਉੱਨੀ ਤੋਂ ਪਹਿਲਾਂ ਵਾਲੇ ਨੰਬਰ ਤੇ ਲਿਆਉਣਾ ਚਾਹੁੰਦੀ ਹੈ, ਕਿਉਂਕਿ ਕੋਵਿਡ ਉੱਨੀ ਸਮੇਂ C R A ਦੇ ਵਿੱਚ ਮੁਲਾਜ਼ਮਾਂ ਦੀ ਗਿਣਤੀ 'ਚ ਵਾਧਾ ਹੋਇਆ ਸੀ, ਪਰ ਹੁਣ ਇਸ ਨੂੰ ਜਦੋਂ ਪਹਿਲਾਂ ਵਾਲੇ ਨੰਬਰ ਤੇ ਲਿਆਉਣਾ ਚਾਹੁੰਦੀ ਹੈ, ਉਹਨਾਂ ਨੇ ਕਿਹਾ ਕਿ ਪਾਪੂਲੇਸ਼ਨ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਵਾਧਾ ਹੋਇਆ ਅਤੇ ਇੰਨੀ ਘੱਟ ਵਰਕਫੋਰਸ ਬਿਹਤਰ ਸਰਵਿਸਿਜ਼ ਮੁਹੱਈਆ ਨਹੀਂ ਕਰਵਾ ਸਕੇਗੀ, ਜਿਸ ਕਾਰਨ ਫੈਡਰਲ ਸਰਕਾਰ ਨੂੰ ਇਸ ਜੌਬ ਕੱਟ ਵਾਲੇ ਪਾਸੇ ਨਹੀਂ ਵਧਣਾ ਚਾਹੀਦਾ। ਪਰ ਇਹ ਸਪਸ਼ਟ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਫੈਡਰਲ EMPLOYEES ਦੀਆਂ ਯੂਨੀਅਨਸ ਦੇ ਵੱਲੋਂ ਪ੍ਰੋਟੈਸਟ ਥਾਂ-ਥਾਂ ਤੇ ਦੇਖਣ ਨੂੰ ਜ਼ਰੂਰ ਮਿਲਣਗੇ, ਕਿਉਂਕਿ ਜੇਕਰ ਫੈਡਰਲ ਸਰਕਾਰ ਆਪਣਾ ਖਰਚਾ ਘਟਾਉਣਾ ਚਾਹੁੰਦੀ ਹੈ ਤਾਂ ਉਸ ਵਿੱਚ ਇਹ ਸ਼ੰਕਾ ਪ੍ਰਗਟ ਕੀਤੀ ਜਾ ਰਹੀ ਹੈ ਕਿ ਜੌਬ ਕੱਟ ਸਭ ਤੋਂ ਪਹਿਲਾ ਹਥਿਆਰ ਹੋਏਗਾ। ਸਾਬਕਾ ਜਸਟਿਸ ਮਿਨਿਸਟਰ ਡੇਵਿਡ ਲੈਮੇਟੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਪ੍ਰਿੰਸੀਪਲ ਸੈਕਟਰੀ ਦੇ ਅਹੁਦੇ ਨੂੰ ਛੱਡਣ ਦੀ ਤਿਆਰੀ ਕਰ ਰਹੇ ਨੇ। ਲੈਮੇਟੀ, ਜੋ ਕਿ ਆਕਸਫੋਰਡ ਯੂਨੀਵਰਸਿਟੀ ਵਿੱਚ ਕਾਰਨੀ ਨਾਲ ਹਾਕੀ ਖੇਡਦੇ ਰਹੇ ਨੇ, ਜੁਲਾਈ ਵਿੱਚ ਸੋਸ਼ਲ ਮੀਡੀਆ ਉੱਤੇ ਕਾਰਨੀ ਨਾਲ ਫੋਟੋ ਪਾਉਂਦਿਆਂ ਆਪਣੀ ਨਿਯੁਕਤੀ ਬਾਰੇ ਉਹਨਾਂ ਜਾਣਕਾਰੀ ਸਾਂਝੀ ਕੀਤੀ ਸੀ। ਇਹ ਅਹੁਦਾ ਪ੍ਰਧਾਨ ਮੰਤਰੀ ਆਫਿਸ ਵਿੱਚ ਸਭ ਤੋਂ ਸੀਨੀਅਰ ਪੋਸਟਾਂ ਦੇ ਵਿੱਚੋਂ ਇੱਕ ਹੈ, ਜਿਸ ਨੂੰ ਕਾਰਨੀ ਦੇ ਪੋਲੀਟੀਕਲ ਅਤੇ ਨੀਤੀਗਤ ਏਜੰਡੇ ਨੂੰ ਸੰਭਾਲਣ ਦੇ ਲਈ ਮਹੱਤਵਪੂਰਨ ਮੰਨਿਆ ਜਾਂਦਾ ਹੈ। ਲੈਮੇਟੀ ਨੇ ਫੈਡਰਲ ਚੋਣ ਮੁਹਿੰਮ ਦੌਰਾਨ ਸਲਾਹਕਾਰ ਵਜੋਂ ਵੀ ਸਰਵਿਸਿਜ਼ ਦਿੱਤੀਆਂ ਸਨ। ਉਹਨਾਂ ਨੂੰ ਟੌਮ ਪਿਟਫੀਲਡ ਦੀ ਥਾਂ ਲੈਣ ਦੇ ਲਈ ਨਿਯੁਕਤ ਕੀਤਾ ਗਿਆ ਸੀ, ਜੋ ਕਿ ਅੰਤਰਿਮ ਆਧਾਰ ਤੇ ਕੰਮ ਕਰ ਰਹੇ ਸਨ, ਪਰ ਅਜੇ ਤੱਕ ਪੀਐਮਓ ਨਹੀਂ ਛੱਡਿਆ। ਲੈਮੇਟੀ ਮੌਂਟਰੀਅਲ ਡੀ ਲਸੇਲ ਇਮਾਰਡ ਵਰਡਨ ਰਾਈਡਿੰਗ ਤੋਂ ਐਮਪੀ ਸਨ ਅਤੇ ਜਸਟਿਨ ਟਰੂਡੋ ਦੀ ਸਰਕਾਰ ਦੇ ਵਿੱਚ ਜਸਟਿਸ ਮਿਨਿਸਟਰ ਸਨ। ਉਹਨਾਂ ਨੂੰ ਦੋ ਹਜ਼ਾਰ ਤੇਈ ਵਿੱਚ ਕੈਬਨਿਟ ਤੋਂ ਬਾਹਰ ਕਰ ਦਿੱਤਾ ਗਿਆ ਸੀ। ਪੰਜ ਸੂਤਰਾਂ ਨੇ ਨੈਸ਼ਨਲ ਮੀਡੀਆ ਨੂੰ ਨਾਮ ਗੁਪਤ ਰੱਖਣ ਦੀ ਸ਼ਰਤ ਉੱਪਰ ਇਹ ਜਾਣਕਾਰੀ ਮੁਹੱਈਆ ਕਰਵਾਈ ਹੈ ਕਿ ਸਰਕਾਰ ਦੇ ਅੰਦਰੂਨੀ ਕੰਮਕਾਜ ਉੱਪਰ ਚਰਚਾ ਕਰਨ ਦਾ ਅਧਿਕਾਰ ਨਹੀਂ ਹੈ। ਤਿੰਨ ਸੂਤਰਾਂ ਦਾ ਕਹਿਣਾ ਹੈ ਕਿ ਲਮੇਟੀ ਡਿਪਲੋਮੈਟਿਕ ਅਹੁਦੇ ਦੇ ਦਾਅਵੇਦਾਰ ਹਨ। ਪੀਐਮਓ ਨੇ ਟਿੱਪਣੀ ਦੇ ਸੰਬੰਧੀ ਜੋ ਰਿਕੁਐਸਟ ਭੇਜੀ ਗਈ, ਉਸ ਦਾ ਕੋਈ ਜਵਾਬ ਨਹੀਂ ਦਿੱਤਾ। ਪਰ ਜਦੋਂ ਲਮੇਟੀ ਨੂੰ ਪੁੱਛਿਆ ਗਿਆ ਕਿ ਉਹ ਅਸਤੀਫਾ ਦੇ ਰਹੇ ਨੇ ਅਤੇ ਸੰਭਾਵਿਤ ਤੌਰ ਤੇ ਕਿਸੇ ਨਵੇਂ ਅਹੁਦੇ ਵੱਲ ਜਾ ਰਹੇ ਨੇ, ਤਾਂ ਲਮੇਟੀ ਨੇ ਨੋ ਕਮੈਂਟ ਕਹਿ ਕੇ ਇਸ ਦਾ ਜਵਾਬ ਦਿੱਤਾ। ਲਮੇਟੀ ਦਾ ਜਾਣਾ ਟਰੂਡੋ ਕਾਲ ਦੇ ਇੱਕ ਹੋਰ ਸਾਬਕਾ ਮਿਨਿਸਟਰ ਦੀ ਸਿਆਸਤ ਤੋਂ ਰਵਾਨਗੀ ਹੋਏਗੀ। ਇੱਕ ਦਿਨ ਪਹਿਲਾਂ ਸਾਬਕਾ ਟਰਾਂਸਪੋਰਟ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਨੇ ਕੈਬਨਿਟ ਤੋਂ ਅਸਤੀਫਾ ਦਾ ਐਲਾਨ ਕੀਤਾ ਅਤੇ ਉਹ ਯੂਕਰੇਨ ਦੇ ਵਿੱਚ ਮੁੜ ਨਿਰਮਾਣ ਦੇ ਲਈ ਕੈਨੇਡਾ ਦੇ ਇੱਕ ਵਿਸ਼ੇਸ਼ ਨੁਮਾਇੰਦੇ ਨਿਯੁਕਤ ਕੀਤੇ ਗਏ ਨੇ। ਇਸ ਤੋਂ ਇਲਾਵਾ ਹੋਰ ਸਾਬਕਾ ਕੈਬਨਿਟ ਮੰਤਰੀ ਆਉਂਦੇ ਕੁਝ ਮਹੀਨਿਆਂ ਦੇ ਵਿੱਚ ਰਾਜਨੀਤੀ ਨੂੰ ਅਲਵਿਦਾ ਆਖ ਸਕਦੇ ਨੇ। ਸਾਬਕਾ ਡਿਫੈਂਸ ਮਿਨਿਸਟਰ ਬਿਲ ਬਲੇਅਰ ਯੂਕੇ ਲਈ ਹਾਈ ਕਮਿਸ਼ਨਰ ਨਿਯੁਕਤ ਕੀਤੇ ਗਏ ਨੇ। ਸੂਤਰਾਂ ਅਨੁਸਾਰ ਸਾਬਕਾ ਐਨਰਜੀ ਮਿਨਿਸਟਰ ਜੋਨਾਥਨ ਵਿਲਕਿੰਸਨ ਦਾ ਨਾਮ ਵੀ ਕਿਸੇ ਯੂਰਪੀ ਡਿਪਲੋਮੈਟਿਕ ਅਹੁਦੇ ਲਈ ਵਿਚਾਰਿਆ ਜਾ ਰਿਹਾ ਹੈ। ਦੋਵੇਂ ਐਮਪੀਜ਼, ਜਿਨ੍ਹਾਂ ਕੋਲ ਟਰੂਡੋ ਸਰਕਾਰ 'ਚ ਅਹਿਮ ਡਿਪਾਰਟਮੈਂਟ ਸਨ, ਉਹਨਾਂ ਨੂੰ ਕਾਰਨੀ ਦੀ ਕੈਬਨਿਟ ਦੇ ਵਿੱਚ ਜਗ੍ਹਾ ਨਹੀਂ ਮਿਲੀ ਹੈ, ਕਿਉਂਕਿ ਪ੍ਰਧਾਨ ਮੰਤਰੀ ਕਾਰਨੀ ਦੀ ਕੈਬਨਿਟ ਦੇ ਵਿੱਚ ਬਹੁਤ ਸਾਰੇ ਨਵੇਂ ਚਿਹਰੇ ਨੇ ਅਤੇ ਬਹੁਤ ਸਾਰੇ ਪੁਰਾਣੇ ਮਿਨਿਸਟਰਸ ਦੇ ਡਿਪਾਰਟਮੈਂਟਸ ਬਦਲੇ ਗਏ ਨੇ। ਬ੍ਰਿਟਿਸ਼ ਕੋਲੰਬੀਆ ਦੀ ਪ੍ਰਮੁੱਖ ਵਿਰੋਧੀ ਧਿਰ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜੌਨ ਰਸਟਡ ਦਾ ਲੀਡਰਸ਼ਿਪ ਰਿਵਿਊ ਚੱਲ ਰਿਹਾ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਪਾਰਟੀ ਦੇ ਅੰਦਰੋਂ ਕੁਝ ਆਵਾਜ਼ਾਂ ਅਤੇ ਲੀਡਰਸ਼ਿਪ ਰਿਵਿਊ ਨੂੰ ਲੈ ਕੇ ਪ੍ਰੋਸੀਜਰਸ ਸ਼ੁਰੂ ਹੋਏ ਸਨ। ਬੀਸੀ ਕੰਜ਼ਰਵੇਟਿਵ ਪਾਰਟੀ ਨੇ ਅਧਿਕਾਰਤ ਤੌਰ ਤੇ ਸਵੀਕਾਰ ਕਰ ਰਹੀ ਹੈ ਕਿ ਜੌਨ ਰਸਟਡ ਦੀ ਲੀਡਰਸ਼ਿਪ ਰਿਵਿਊ ਲਈ ਫੇਕ ਮੈਂਬਰਸ ਨੇ ਵੋਟ ਪਾਉਣ ਲਈ ਸਾਈਨ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਡਿਟ ਦੌਰਾਨ ਇਸ ਦੀ ਪਛਾਣ ਕੀਤੀ ਗਈ ਹੈ ਕਿ ਅਜਿਹੀਆਂ ਵੋਟਾਂ ਨੂੰ ਰੱਦ ਵੀ ਕੀਤਾ ਗਿਆ। ਕੰਜ਼ਰਵੇਟਿਵ ਲੀਡਰ ਦੇ ਲਈ ਰਾਈਡਿੰਗ ਬਾय ਰਾਈਡਿੰਗ ਵੋਟ ਸ਼ਾਮਲ ਹੁੰਦੀ ਹੈ ਤੇ ਜੇਕਰ ਪਾਰਟੀ ਲੀਡਰ ਪੰਜਾਹ ਫੀਸਦੀ ਤੋਂ ਘੱਟ ਵੋਟਾਂ ਲੈਂਦਾ ਹੈ ਤਾਂ ਲੀਡਰਸ਼ਿਪ ਰੇਸ ਸ਼ੁਰੂ ਹੋ ਜਾਂਦੀ ਹੈ। ਵੀਹ ਸਤੰਬਰ ਨੂੰ VOTING ਸਮਾਪਤ ਹੋਏਗੀ ਅਤੇ ਇਸ ਦਾ ਰਿਜ਼ਲਟ ਸੋਮਵਾਰ ਤੱਕ ਮੁਹੱਈਆ ਕਰਵਾਉਣ ਦੀ ਸੰਭਾਵਨਾ ਹੈ। ਪਾਰਟੀ ਦਾ ਕਹਿਣਾ ਹੈ ਕਿ ਨੱਬੇ ਫੀਸਦੀ ਫੇਕ ਮੈਂਬਰਸ ਦੀਆਂ ਚਾਰ ਵੋਟਸ ਕੈਨੋਲਾ ਰਾਈਡਿੰਗਸ 'ਚ ਸਾਈਨ ਅਪ ਕੀਤੀਆਂ ਗਈਆਂ ਸਨ, ਜਿਨ੍ਹਾਂ ਨੇ ਅਠਾਰਾਂ ਸਤੰਬਰ ਨੂੰ ਵੋਟ ਪਾਉਣੀ ਸੀ। ਪਾਰਟੀ ਅੰਦਰੂਨੀ ਜਾਂਚ ਬਾਰੇ ਹੋਰ ਜਾਣਕਾਰੀ ਮੁਹੱਈਆ ਨਹੀਂ ਕਰਵਾਏਗੀ ਅਤੇ ਪ੍ਰਾਈਵੇਸੀ ਕਾਰਨ ਕਿਸੇ ਵਿਅਕਤੀ ਦਾ ਨਾਮ ਵੀ ਨਹੀਂ ਦੱਸਿਆ ਜਾਏਗਾ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਖਬਰ ਲੈ ਕੇ ਦੋਸਤੋ ਤੁਹਾਡੇ ਲਈ ਹਾਜ਼ਰ ਹੋ ਰਿਹਾ। ਪਿਛਲੇ ਦਿਨੀ ਅਲਬਰਟਾ ਦੀ ਪ੍ਰੀਮੀਅਰ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਕਿ ਜਿਹੜੇ ਵੀਹ ਸੌ ਛੱਬੀ ਦੇ ਅਖੀਰ ਤੱਕ ਡਰਾਈਵਰ ਲਾਇਸੈਂਸ ਇਸ਼ੂ ਹੋਇਆ ਕਰਨਗੇ, ਉਹਨਾਂ ਦੇ ਉੱਤੇ ਵਿਅਕਤੀ ਦੀ ਸਿਟੀਜ਼ਨਸ਼ਿਪ ਮਾਰਕਰਸ ਹੋਣਗੇ, ਯਾਨੀ ਕਿ ਉੱਥੋਂ ਪਤਾ ਲੱਗ ਸਕਦਾ ਕਿ ਬੰਦਾ ਸਿਟੀਜ਼ਨਸ਼ਿਪ ਇਹਦੇ ਕੋਲ ਹੈਗੀ ਆ ਜਾਂ ਨਹੀਂ ਹੈ। ਉਸ ਗੱਲ ਨੂੰ ਲੈ ਕੇ ਹੁਣ ਜਿਹੜੀ ਅਲਬਰਟਾ ਦੀ ਪ੍ਰਾਈਵੇਸੀ ਕਮਿਸ਼ਨਰ ਆ ਡਿਆਨ ਮਕਲੋਇਡ, ਉਹਨਾਂ ਨੇ ਉਹਦੇ ਤੇ ਸਵਾਲੀਆ ਚਿੰਨ੍ਹ ਲਾਇਆ ਜੀ। ਉਹ ਕਹਿੰਦੇ ਵੀ ਕੀ ਸੂਬੇ ਲਈ ਇਹ ਚੀਜ਼ ਜਿਹੜੀ ਆ ਉਹ ਜ਼ਰੂਰੀ ਆ ਇਸ ਵੇਲੇ ਵੀ ਉਹ ਉੱਤੇ ਲਾਏ ਜਾਣ? ਦੂਸਰੀ ਗੱਲ ਉਹ ਕਹਿੰਦੇ ਵੀ ਇਹਦੇ ਨਾਲ ਕੀ ਹੁੰਦਾ ਵੀ ਲੋਕਾਂ ਦੇ ਨਾ ਪ੍ਰਾਈਵੇਟ ਮਤਲਬ ਪ੍ਰਾਈਵੇਸੀ ਜਿਹੜੀ ਆ ਉਹ ਖਤਰੇ ਵਿੱਚ ਆ, ਰਾਦਰ then ਵੀ ਜਿਹੜੇ ਇਹਦੇ ਤੋਂ ਬੈਨੀਫਿਟ ਮਿਲਣੇ ਆ ਤੇ ਜਿਹੜਾ ਪ੍ਰਾਈਵੇਸੀ ਦੀ ਮਤਲਬ ਜੋਖੋਂ ਆ ਚੱਕਣ ਵਾਲੀ ਗੱਲ, ਉਹਦੇ ਉਹ ਕਹਿੰਦੇ ਵੀ ਦੋਨਾਂ ਪਾਸਿਆਂ ਨੂੰ ਦੇਖਿਆ ਨਹੀਂ ਗਿਆ। ਕਹਿੰਦੀ ਮੇਰੇ ਦਫ਼ਤਰ ਦੇ ਵਿੱਚ ਹਜੇ ਤਾਈਂ ਇਦਾਂ ਦੀ ਕੋਈ ਐਪਲੀਕੇਸ਼ਨ ਨਹੀਂ ਆਈ ਜਿਹਦੇ ਨਾਲ ਇਹ ਦੇਖਿਆ ਜਾਵੇ ਵੀ ਉਹਦਾ ਕੀ ਇੰਪੈਕਟ ਹੋ ਸਕਦਾ। ਪਹਿਲਾਂ ਕੈਨੇਡਾ ਦੇ ਵਿੱਚ ਹੋਰ ਸੂਬੇ ਨੇ ਜਿਵੇਂ ਕੁਬੈਕ ਆ, ਅੰਟੇਰੀਓ ਆ, ਉਹਨਾਂ ਨੇ ਇਹ ਚੀਜ਼ ਕੀਤੀ ਸੀਗੀ ਜਿਹਦੇ ਵਿੱਚ ਨਾ ਉਹਨਾਂ ਨੇ ਹੋਰ ਮਤਲਬ ਅਲਬਰਟਾ ਡਰਾਈਵ ਜਿਹੜੇ ਉੱਥੋਂ ਦੇ ਡਰਾਈਵਰ ਲਾਇਸੈਂਸ ਆ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਪਾਈ ਸੀਗੀ, ਪਰ ਉਹ ਮੈਂਡੇਟਰੀ ਨਹੀਂ ਸੀ, ਆਪਸ਼ਨਲ ਸੀ ਵੀ ਜੇ ਕਿਸੇ ਨੇ ਪਾਉਣੀ ਆ ਤਾਂ ਪਾ ਸਕਦਾ ਸੀਗਾ। ਉਹਦਾ ਕਾਰਨ ਇਹ ਸੀ, ਉਹ ਕਹਿੰਦੇ ਵੀ ਉਹਦੇ ਨਾਲ ਜਿਹੜਾ ਅਮਰੀਕਾ ਦੇ ਵਿੱਚ ਟਰੈਵਲ ਕਰਨ ਜਾਣਾ ਸੀਗਾ ਉਹ ਥੋੜ੍ਹਾ ਸੌਖਾ ਹੋ ਸਕਦਾ ਸੀਗਾ। ਪਰ ਜਿਹੜਾ ਅਲਬਰਟਾ ਦੇ ਵਿੱਚ ਇਹ ਗੱਲ ਹੁਣ ਆ ਰਹੀ ਆ, ਉਹਦੇ ਤੇ ਪ੍ਰੀਮੀਅਰ ਨੂੰ ਜਦੋਂ ਇਹ ਗੱਲ ਦੱਸੀ ਗਈ ਤੇ ਪ੍ਰੀਮੀਅਰ ਕਹਿੰਦੀ ਵੀ ਦੇਖੋ, ਅਸੀਂ ਚਾਹੁੰਦੇ ਆ ਵੀ ਜਿਹੜੇ ਕੈਨੇਡੀਅਨ ਸਿਟੀਜ਼ਨਸ ਹੈਗੇ ਆ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਨੇ। ਸਾਨੂੰ ਕਹਿੰਦੇ ਵੀ ਅੱਗੇ ਕਿਹਾ ਜਾਂਦਾ ਆਡੀਟਰ ਜਨਰਲ ਵੱਲੋਂ ਵੀ ਤੁਸੀਂ ਇਹ ਇੱਕ ਵਧੀਆ ਜੌਬ ਨਹੀਂ ਕਰ ਰਹੇ, ਵੀ ਜਿਹੜੀਆਂ ਇਹ ਸੇਵਾਵਾਂ ਹੁੰਦੀਆਂ ਸਿਟੀਜ਼ਨ ਨੂੰ ਮਿਲਣੀਆਂ ਚਾਹੀਦੀਆਂ ਵੀ ਉਹਨਾਂ ਨੂੰ ਮਿਲ ਨਹੀਂ ਰਹੀਆਂ। ਉਹ ਕਹਿੰਦੀ ਵੀ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀਆਂ ਇਹ ਸਿਹਤ ਸੇਵਾਵਾਂ ਹੋਈਆਂ ਜਾਂ ਸਟੂਡੈਂਟ ਲੋਨ ਹੋਏ ਜਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੇ ਕੋਈ ਬੈਨੀਫਿਟਸ ਹੈਗੇ ਆ ਸਰਕਾਰ ਤੋਂ ਲੈਣ ਵਾਲੇ ਪ੍ਰੋਵਿੰਸ਼ੀਅਲ ਸਰਕਾਰ ਤੋਂ, ਵੀ ਉਹਦੇ ਲਈ ਅਸੀਂ ਇਹ ਸਾਰਾ ਕੁਝ ਕਰ ਰਹੇ ਹਾਂ। ਪਰ ਉਹਦੇ ਵਿੱਚ ਹੁਣ ਨਾ ਇੱਕ ਪ੍ਰੋਫੈਸਰ ਨੇ ਇੱਥੇ ਗ੍ਰੈਂਡ ਮਕਿਊਨ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੇ ਗੱਲ ਆਖੀ ਹੈ ਜੀ। ਉਹ ਕਹਿੰਦੇ ਬਈ ਮੈਨੂੰ ਇਹ ਗੱਲ ਇੱਦਾਂ ਕਹਿੰਦਾ ਸੋਚਾਂ 'ਚ ਪਾ ਰਹੀ ਆ ਵੀ ਇਸ ਵੇਲੇ ਹੀ ਕਿਉਂ ਜਿਹੜੀ ਪ੍ਰੀਮੀਅਰ ਆ ਇਸ ਇਸ਼ੂ ਨੂੰ ਇਸ ਵੇਲੇ ਐਡਾ ਵੱਡਾ ਇਸ਼ੂ ਬਣਾ ਰਹੀ ਆ। ਉਹ ਕਹਿੰਦਾ ਵੀ ਮੈਨੂੰ ਮਹਿਸੂਸ ਇਹ ਹੋ ਰਿਹਾ ਵੀ ਜਿਸ ਤਰ੍ਹਾਂ ਦੀ ਗੱਲਬਾਤ ਸਾਊਥ ਆਫ the border ਹੋ ਰਹੀ ਆ ਵੀ ਉੱਥੇ ਇਲੈਕਸ਼ਨ ਦੇ ਵਿੱਚ ਫਰਾਡ ਹੋ ਰਿਹਾ, ਇਹ ਹੋ ਰਿਹਾ, ਉਹ ਹੋ ਰਿਹਾ, ਉਹਨਾਂ ਗੱਲਾਂ ਨੂੰ ਉਹ ਕਹਿੰਦਾ ਵੀ ਉਹੀ ਗੱਲਾਂ ਇੱਧਰ ਨੂੰ ਨਾਰਥ ਵਾਲੇ ਪਾਸੇ ਨੂੰ ਸੀਪ ਕਰ ਰਹੀਆਂ ਨੇ। ਹਾਲਾਂਕਿ ਅਲਬਰਟਾ ਦੇ ਵਿੱਚ ਵੋਟਰ ਫਰਾਡ ਵਾਲੀ ਕੋਈ ਗੱਲਬਾਤ ਨਹੀਂ ਹੈ, ਪਰ ਉਹ ਗੱਲਬਾਤ ਉਹ ਕਹਿੰਦਾ ਕਿ ਉੱਧਰੋਂ ਲੱਗਦਾ ਵੀ ਇੱਧਰ ਨੂੰ ਵੀ ਫਲੋ ਕਰ ਰਹੀਆਂ ਨੇ। ਪਰ ਜਿਹੜਾ ਜੀ ਦੇਖੋ ਪ੍ਰਾਈਵੇਸੀ ਕਮਿਸ਼ਨਰ ਆ, ਉਹਨਾਂ ਵੱਲੋਂ ਜਿਹੜੀ ਗੱਲ ਕਹੀ ਗਈ ਆ, ਉਹ ਕਹਿੰਦੇ ਦੇਖੋ ਅਸੀਂ ਇਤਰਾਜ਼ ਤਾਂ ਖੜ੍ਹੇ ਕਰ ਸਕਦੇ ਹਾਂ ਸਰਕਾਰ ਤੇ ਵੀ ਆਹ ਗੱਲ ਇਸ ਤਰ੍ਹਾਂ ਆ, ਪਰ ਅਸੀਂ ਉਹਨੂੰ ਲਾਗੂ ਨਹੀਂ ਕਰ ਸਕਦੇ। ਇਹ ਸਰਕਾਰ ਦੇ ਆਪਣੇ ਹੱਥ ਵਿੱਚ ਵੱਸ ਹੈਗੀ ਆ ਵੀ ਉਹਨਾਂ ਨੇ ਇਹ ਪਾਲਿਸੀ ਜਿਹੜੀ ਆ ਲਾਗੂ ਕਰਨੀ ਆ ਜਾਂ ਨਹੀਂ ਕਰਨੀ। ਅਸੀਂ ਤੇ ਉਹ ਕਹਿੰਦੇ ਵੀ ਜਿਹੜੇ ਕੰਸਰਨ ਆ ਉਹ ਰੇਜ਼ ਕਰ ਸਕਦੇ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।